ਅਗਲੀ ਖਬਰ ਵੱਲ ਚਲੀਏ। ਫੋਰਚੂਨ ਮੈਗਜ਼ੀਨ ਨੇ ਅੱਜ ਕਾਫੀ ਫਾਈਨੈਂਸ ਦੇ ਉੱਤੇ ਰਿਪੋਰਟ ਛਾਪੀ ਆ।
ਜੀ ਹਰਜੋਤ ਜੀ।
ਜੀ, ਉਹਦੇ ਵਿੱਚ ਇਹ ਕਿਹਾ ਗਿਆ ਆ ਵੀ ਜੋ ਮਦਰ ਆਫ ਬਬਲਸ, ਇਹ ਕਹਿੰਦੇ ਪੌਪ ਹੋਣ ਜਾ ਰਹੀ ਹੈਗੀ ਆ ਮਾਰਕੀਟ ਦੇ ਸੰਬੰਧ ਦੇ ਵਿੱਚ ਉਹਨਾਂ ਨੇ ਦੱਸਿਆ ਆ। ਕਹਿੰਦੇ the mother of bubbles is due to pop soon in US. ਕਹਿੰਦੇ ਪਈ ਜਿਹੜੀ ਆਊਟ ਪਰਫਾਰਮੈਂਸ ਇਸ ਟਾਈਮ ਸਟਾਕ ਮਾਰਕੀਟ ਦੀ ਚੱਲ ਰਹੀ ਹੈਗੀ ਆ ਤੇ ਇਹ ਇਨਫਲੇਟ ਕੀਤੀ ਗਈ ਆ ਮੈਸਿਵ ਅਮਾਉਂਟ ਆਫ ਡੈਬਟ, ਕਰਜ਼ੇ ਦੇ ਨਾਲ। ਇਹ ਰੁਚੀ ਸ਼ਰਮਾ ਇੱਕ ਜੋ ਚੇਅਰ ਹੈਗੀ ਆ ਰੌਕ ਇੰਟਰਨੈਸ਼ਨਲ ਦੀ, ਕਹਿੰਦੇ ਪਈ ਜੋ ਯੂਐਸ ਆ ਇਹ ਐਡਿਕਟਡ ਬਣ ਗਿਆ ਆ ਕਰਜ਼ੇ ਦੇ, ਕਰਜ਼ਾਈ ਹੋਣ ਦੇ ਲਈ, ਤੇ ਇਹਦੇ ਨਾਲ ਇਵੈਂਚੁਅਲੀ ਜੋ ਇਕਨੋਮਿਕ ਗਰੋਥ ਆ ਤੇ ਕਾਰਪੋਰੇਟ ਪ੍ਰੋਫਿਟਸ ਆ ਉਹ ਲੈਣ ਦੇ ਲਈ ਇਹ ਸਾਰਾ ਕੁਝ ਕਰ ਰਹੇ ਹੈਗੇ ਆ। ਸੋ ਮਾਰਕੀਟ ਕਹਿੰਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜਲਦ, ਉਹਨਾਂ ਨੇ ਫਾਈਨੈਂਸ਼ੀਅਲ ਟਾਈਮਜ਼ ਦੇ ਵਿੱਚ ਵੀ ਆਰਟੀਕਲ ਛਾਪਿਆ ਆ, mother of all bubble. So market ਕਿਸੇ ਟਾਈਮ ਵੀ ਯੂਐਸ ਦੀ ਜਿਹੜੀ ਆ ਉਹ ਪੌਪ ਅਪ ਕਰ ਸਕਦੀ ਹੈਗੀ ਆ। ਗਰੋਥ ਤੇ ਪ੍ਰੋਫਿਟਸ ਕਹਿੰਦੀ ਵੀ ਸਿਰਫ ਆਰਟੀਫੀਸ਼ੀਅਲ ਲਿਫਟ ਜਿਹੜੇ ਆ ਉਹ ਉਹਦੇ ਬੇਸ ਦੇ ਉੱਤੇ ਸਾਰਾ ਕੁਝ ਕਰ ਰਹੇ ਹੈਗੇ ਆ, ਪਰ ਜੇ ਓਵਰਆਲ ਦੇਖਿਆ ਜਾਵੇ ਤਾਂ ਜਿਹੜੀ ਸਟੋਰੀ ਆ ਉਹ ਟੋਟਲੀ ਡਿਫਰੈਂਟ ਹੈਗੀ ਆ। ਅਮਰੀਕਾ ਦੇ ਸਿਰ ਦੇ ਉੱਤੇ ਜਿਹੜਾ ਕਰਜ਼ਾ ਆ ਬਹੁਤ ਜ਼ਿਆਦਾ ਹੈਗਾ ਆ। ਕਹਿੰਦੇ ਵੀ ਜਿਹੜਾ ਇੰਟਰਸਟ, ਕੱਲਾ ਇੰਟਰਸਟ ਹੀ ਜਿਹੜਾ ਕਰਜ਼ੇ ਦਾ ਆ ਉਹ 1 ਟ੍ਰਿਲੀਅਨ ਡਾਲਰ ਪਰ ਈਅਰ ਆਉਂਦਾ ਆ, ਤੇ ਕਹਿੰਦੇ ਵੀ ਇਹ ਬਿਗੇਸਟ ਬਜਟ ਆਈਟਮ ਆ, ਈਵਨ ਡਿਫੈਂਸ ਸਪੈਂਡਿੰਗ ਨਾਲੋਂ ਵੀ ਜ਼ਿਆਦਾ। ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ, ਅਮਰੀਕਾ ਦੇ ਸਿਰ ਦੇ ਉੱਤੇ ਮੈਨੂੰ ਲੱਗਦਾ 33-34 ਟ੍ਰਿਲੀਅਨ ਦਾ ਸ਼ਾਇਦ ਕਰਜ਼ਾ ਹੈਗਾ, ਤੁਸੀਂ ਚੈੱਕ ਕਰ ਸਕਦੇ ਆ, ਤੇ ਉਹਦਾ ਕੱਲਾ ਜਿਹੜਾ ਇੰਟਰਸਟ ਹੀ ਆ ਉਹ 1 ਟ੍ਰਿਲੀਅਨ ਡਾਲਰ ਹੈ, ਜੋ ਕਿ ਅਮਰੀਕਾ ਦੇ ਡਿਫੈਂਸ ਸਪੈਂਡਿੰਗ ਤੋਂ ਵੀ ਉੱਪਰ ਬਣਦਾ ਹੈਗਾ ਆ। ਸੋ ਬਹੁਤ ਸਾਰੇ ਫਲਾਜ਼ ਆ ਇਸ ਟਾਈਮ ਸਿਸਟਮ ਦੇ ਵਿੱਚ, ਤੇ ਆਉਣ ਵਾਲਾ ਜਿਹੜਾ ਸਮਾਂ ਆ ਉਹ ਕਾਫੀ ਕ੍ਰਿਟੀਕਲ ਹੈਗਾ। ਇਹ ਜਿਹੜੀ ਰਿਚਫੀਲਡ ਆ, ਸੌਰੀ, ਰੌਕਫੈਲਰ ਇੰਟਰਨੈਸ਼ਨਲ ਜਿਹੜੀ ਇਹ ਹੈਗੀ ਆ, ਉਹਨਾਂ ਦੇ ਚੇਅਰ ਰੁਚਿਰ ਸ਼ਰਮਾ, ਉਹਨਾਂ ਨੇ ਫੋਰਚੂਨ ਮੈਗਜ਼ੀਨ ਦੇ ਵਿੱਚ ਜਿਹੜਾ ਅੱਜ ਆਰਟੀਕਲ ਛਪਿਆ ਆ ਉਹਦੇ 'ਚ ਇਹ ਡਿਟੇਲ ਦੇ ਵਿੱਚ ਸਾਰਾ ਦੱਸਿਆ ਹੈ।
36.2 ਟ੍ਰਿਲੀਅਨ ਡਾਲਰ ਯੂਐਸ ਦੇ ਉੱਤੇ ਨੈਸ਼ਨਲ that ਆ, ਜੋ ਕਿ ਹਰ ਇੱਕ ਇਨਸਾਨ ਦੇ ਉੱਤੇ 1,07,123 ਡਾਲਰ ਦਾ ਜਿਹੜਾ ਡੈਟ ਆ ਉਹ ਬਣ ਜਾਂਦਾ ਆ। ਟੈਕਸ ਪੇਅਰ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ 2,71,791 ਡਾਲਰ ਜਿਹੜਾ ਡੈਟ ਆ ਕੱਲੇ ਕੱਲੇ ਦੇ ਉੱਤੇ ਜਿਹੜਾ ਬਣਦਾ ਆ। ਜੀਡੀਪੀ ਆਪਣੀ 29.3 ਟ੍ਰਿਲੀਅਨ ਡਾਲਰ ਦੀ ਹੈਗੀ ਆ ਤੇ that to GDP ratio ਹੈਗੀ 136%, ਜਿਹੜੀ ਘਰ ਖਰੀਦਣ ਲੱਗਿਆ ਲੱਭਦੇ ਨਹੀਂ ਹੁੰਦੇ That to income ratio. ਸੋ ਉਸ ਹਿਸਾਬ ਦੇ ਨਾਲ ਇਹ ਆ ਵੀ ਆਪਾਂ 36 ਟ੍ਰਿਲੀਅਨ ਡਾਲਰ ਖਰਚਾ ਕਰ ਚੁੱਕੇ ਆ ਤੇ ਕਮਾਈ ਆਪਣੀ 29 ਟ੍ਰਿਲੀਅਨ ਡਾਲਰ ਦੀ ਜਿਹੜੀ ਉਹ ਬਣੀ ਹੈਗੀ ਆ। ਤੇ ਜਿਹੜਾ ਜੇ ਕੈਲੀਫੋਰਨੀਆ ਦਾ ਵੀ ਹਰਜੋਤ ਸਿੰਘ ਜੀ ਦੱਸ ਦਈਏ, 38.6 ਮਿਲੀਅਨ ਪਾਪੂਲੇਸ਼ਨ ਆ, 3.9 ਤਕਰੀਬਨ 4 ਟ੍ਰਿਲੀਅਨ ਡਾਲਰ ਜਿਹੜਾ ਆ ਇਹਨਾਂ ਦੀ ਜੀਡੀਪੀ ਹੈਗੀ ਆ ਤੇ 619 ਮਿਲੀਅਨ ਡਾਲਰ that ਆ, ਜ਼ਿਆਦਾ ਨਹੀਂ ਉਸ ਹਿਸਾਬ ਦੇ ਨਾਲ, ਸੌਰੀ ਬਿਲੀਅਨ, ਨਾਟ ਮਿਲੀਅਨ ਨਹੀਂ, 619 ਬਿਲੀਅਨ ਡਾਲਰ that ਆ ਤੇ 3.4 3.9 ਟ੍ਰਿਲੀਅਨ ਡਾਲਰ ਜੀਡੀਪੀ ਆਪਣੀ ਹੈਗੀ ਆ। ਇਨ ਸਟੇਟ ਰੈਵਨਿਊ 664 ਬਿਲੀਅਨ ਡਾਲਰ ਤੇ ਸਪੈਂਡਿੰਗ 826 ਬਿਲੀਅਨ ਡਾਲਰ ਜਿਹੜੀ ਉਹ ਹੈਗੀ ਆ। ਸੋ ਆਪਣੇ ਦੇ ਉੱਤੇ ਵੀ ਜਿਹੜਾ ਕੈਲੀਫੋਰਨੀਆ ਦੇ ਹਿਸਾਬ ਦੇ ਨਾਲ, ਜੇ ਕੈਲੀਫੋਰਨੀਆ ਦਾ ਕੱਲਾ ਦੇਖਿਆ ਜਾਵੇ ਤਾਂ ਤਕਰੀਬਨ 16,000 ਡਾਲਰ ਦਾ ਕਰਜ਼ਾ ਆਪਣੇ ਸਿਰ ਬਣਦਾ ਹੈਗਾ ਕੱਲੇ ਕੱਲੇ ਦੇ।
ਦੇਖ ਲਓ, ਹਜੇ ਕੁਝ ਸਾਲ ਪਹਿਲਾਂ ਐਨ ਸਰਪਲਸ ਸੀਗਾ।
ਸਰਪਲਸ ਸੀਗਾ, ਬਿਲਕੁਲ ਜੀ, ਸਹੀ। ਸੋ ਇਹ ਚੀਜ਼ਾਂ ਜਿਹੜੀਆਂ।